ਆ ਮੇਰਾ ਭਰਾ, ਲੈ ਲੈ ਯਾਰ। ਓਏ ਚੰਗੀ ਤਰ੍ਹਾਂ ਲਿਆ, ਇੱਥੇ ਬੈਠੋ ਯਾਰ। ਹੋਰ ਮੇਰਾ ਭਰਾ ਕਿੱਦਾਂ ਰਿਹਾ? ਸਫ਼ਰ ਵਧੀਆ ਰਿਹਾ ਨਾ?
ਬਹੁਤ ਵਧੀਆ, ਬਹੁਤ ਨਾ ਸਫ਼ਰ ਬਹੁਤ ਵਧੀਆ,
ਕਿ ਬਹੁਤ ਯਾਰ ਰੱਬ ਨੇ ਸੁਣੀ ਆ ਯਾਰ, ਦਰਸ਼ਨ ਕਿੰਨੇ ਸਾਲਾਂ ਬਾਅਦ ਹੈ, ਦੱਸ ਕਿੰਨੇ ਸਾਲ ਨਿਕਲ ਗਏ ਇਦਾਂ ਹੀ।
ਬੜੇ ਸਾਲ ਹੋ ਗਏ। ਮੈਂ ਤੇ ਆਇਆ ਵੀ ਹੁਣ ਮੇਰੇ ਖਿਆਲ ਸੱਤ ਅੱਠ ਸਾਲ ਬਾਅਦ।
ਚੱਲ ਐਂ ਕਰ, ਜੇ ਫਰੈਸ਼ ਹੋ ਲਾ, ਨਹਾ ਧੋ ਲੈ, ਹਨਾ, ਥੱਕਿਆ ਹੋਣਾ।
ਆ, ਸਹੀ ਗੱਲ, ਬਹੁਤ ਥਕਾਵਟ ਹੋਈ ਆ, ਮੈਂ ਆ ਗਿਆ ਬਸ।
ਹਾਂ ਨਹੀਂ ਕੋਈ ਗੱਲ ਨਹੀਂ, ਫਿਰ ਸ਼ਾਮ ਨੂੰ ਬਹਿੰਦੇ ਆ, ਲਾਉਂਦੇ ਆ ਗਲਾਸੀ ਭਰਾ ਦੇ ਨਾਲ। ਓਏ ਭਰਾ,
ਵਾਹ
ਭਰਾ ਇੱਕ ਗੱਲ ਮੈਂ ਤਾਂ ਪੁੱਛੀ ਨਹੀਂ, ਕਿੰਨੇ ਚਿਰ ਲਈ ਆਇਆ ਮੇਰਾ ਭਰਾ? ਮੈਂ ਮੈਂ ਐਤਕੀ ਛੇਤੀ ਨਹੀਂ ਜਾਣ ਦੇਣਾ। ਪਿਛਲੀ ਵਾਰ ਤੂੰ ਨਾ ਅੱਠ ਸਾਲ ਪਹਿਲਾਂ ਤੂੰ ਦੂਏ ਤੀਏ ਦਿਨ ਹੀ ਚਲ ਗਿਆ ਸੀ।
Jordy ਵੀਰ, ਕਿੰਨਾ ਚਿਰ ਕੀ, ਹੁਣ ਵੀਰ ਤੇਰਾ ਪੱਕਾ ਹੀ ਆ ਗਿਆ। ਘਰ ਬਾਰ ਬਣ ਗਿਆ, ਘਰ ਆਪਾਂ ਬਣਾ ਲਿਆ, ਪੈਲੀ ਬੰਨਾ ਇੱਥੇ ਆ, ਕੰਮ ਕਾਰ ਸ਼ੁਰੂ ਕਰਾਂਗੇ। ਮੈਂ ਉੱਥੇ ਰਹਿਣ ਥੋੜੀ ਗਿਆ ਸੀ, ਕਦੀ ਨਾ ਕਦੀ ਵਾਪਸ ਆਉਣਾ ਹੀ।
ਵਾਪਸ ਕਾਹਤੋਂ ਜਾਣਾ, ਆਪਣਾ ਘਰ ਆ। ਅੱਛਾ, ਚੱਕੋ।
ਚੰਗਾ Jordy ਵੀਰ, ਤੁਸੀਂ ਮਾਰੋ ਦੋਵੇਂ ਜਾਣੇ ਗੱਲਾਂ ਤੇ ਮੈਂ ਹੁਣ ਲੱਗਾ ਰੈਸਟ ਕਰਨ, ਸਵੇਰ ਨੂੰ ਮਿਲਦੇ ਆਂ।
ਠੀਕ ਆ ਮੇਰਾ ਭਰਾ, ਸਵੇਰੇ ਮਿਲਦੇ ਆਂ, ਮਾਰ ਰੈਸਟ। ਠੀਕ ਆ ਵੀਰੇ, ਤੂੰ ਕਰ ਰੈਸਟ।
ਮਾਮਾ ਨੂੰ ਰੈਸਟ ਆਰਾਮ ਕਰਾਈ ਜਾਂਦਾ, ਤੇਰੀ ਜ਼ਿੰਦਗੀ 'ਚ ਆਰਾਮ ਨਹੀਂ ਹੋ ਰਹਿਣਾ ਹੁਣ।
ਕੀ ਗੱਲ ਹੋ ਗਈ ਇਦਾਂ ਦੀ?
ਗੱਲ ਕੀ ਹੋ ਗਈ? ਉਹ ਕਹਿ ਕੇ ਨਹੀਂ ਗਿਆ ਵੀ ਘਰ ਬਣ ਗਿਆ, ਜ਼ਮੀਨ ਲੈ ਲਈ ਆ, ਤੇ ਤੂੰ ਹੁਣ ਆਪਣਾ ਸੋਚ, ਮੇਰੀ ਤੇ ਮਨ।
ਚੁੱਪ! ਆਪਣਾ ਸੋਚ, ਆਪਣਾ ਸੋਚ।
ਮੈਂ ਤਾਂ ਨਾ ਬਰਾਂਡੇ 'ਚ ਮੰਜਾ ਹੈਗਾ, ਤੂੰ ਕੰਬਲ ਕੰਬਲ ਲੈ ਜੀ। ਚੰਗਾ ਫਿਰ ਮੈਂ ਚੱਲਦਾ, ਮੈਂ ਕੀ ਲੈਣਾ ਭਰਾਵਾਂ ਭਰਾਵਾਂ ਦੀ ਗੱਲ।
ਦੇਖ ਲੂੰਗਾ ਮੈਂ ਕੀ ਕਰਨਾ। ਜ਼ਮੀਨਾਂ ਜਾਇਦਾਦਾਂ ਕਹਿੰਦਾ ਮੈਂ ਬਣਾਈਆਂ, ਉਹ ਇਦਾਂ ਹੀ ਦੇ ਦੂੰਗਾ ਤੈਨੂੰ ਜ਼ਮੀਨਾਂ। ਅੱਠ ਸਾਲ ਐਸ਼ ਪ੍ਰਸਤੀ ਕਰਕੇ ਆਇਆ ਕੈਨੇਡਾ ਤੇ ਮੈਨੂੰ ਕਹਿੰਦਾ ਘਰ ਬਣਾਇਆ ਆ। ਤੈਨੂੰ ਮੈਂ ਦਿੰਦਾ ਘਰ।
ਇਹ ਕਮਰਾ ਲਾ ਵੀਰ, ਗੱਲ ਸੁਣ।
ਹਾਂ ਰੱਤੇ, ਕੀ ਗੱਲ ਹੋ ਗਈ?
ਤੂੰ ਮੇਰਾ ਭਰਾ ਆ, ਮੇਰੀ ਸੁਣ ਗੱਲ। ਤੇਰਾ ਭਰਾ ਤੈਨੂੰ ਘਰੋਂ ਕੱਢਣ ਦੀਆਂ ਸਕੀਮਾਂ ਲਾਉਂਦਾ, ਤੇਰੀ ਟਿਕਟ।
ਓ ਰੱਤੇ, ਕੀ ਗੱਲ ਕਰਨ ਡਿਆ? ਮੇਰੇ ਭਰਾ ਬਾਰੇ ਨਹੀਂ ਕੁਝ ਕਹਿਣਾ।
ਗੱਲ ਤਾਂ ਸੁਣ ਲੈ ਮੇਰੀ। ਤੇਰਾ ਭਰਾ ਤੈਨੂੰ ਘਰੋਂ ਕੱਢਣ ਦੀਆਂ ਸਕੀਮਾਂ ਲਾਉਂਦਾ, ਤੇਰੀ ਟਿਕਟ ਕਟਾਉਣ ਨੂੰ ਫਿਰਦਾ। ਜੇ ਇੱਥੇ ਰਿਹਾ ਹੋਵੇ ਤੇ ਤੈਨੂੰ ਉਹਨੇ ਡੰਗਰਾਂ ਵਾਲੇ ਬਰਾਂਡੇ 'ਚ ਰੱਖਣਾ ਈ। ਅੱਠ ਸਾਲ ਤੂੰ ਹੱਡ ਤੋੜ ਕੇ ਮਿਹਨਤ ਕਰਕੇ ਕਮਾਈ ਕੀਤੀ ਆ, ਤੇਰੇ ਪੈਸੇ ਨਾਲ ਉਹ ਐਸ਼ ਕਰਦਾ ਰਿਹਾ ਈ, ਤੇ ਹੁਣ ਉਹਦੇ ਦਿਮਾਗ 'ਚ ਇੰਨਾ ਜ਼ਹਿਰ ਭਰਿਆ ਤੇਰੇ ਲਈ ਵੀ ਤੈਨੂੰ ਵੇਖ ਕੇ ਨਹੀਂ ਜਰਦਾ। ਤੇਰੀ ਮੱਤ ਮਾਰੀ ਗਈ।
ਮੈਂ ਆਪਣੇ ਭਰਾ ਨੂੰ ਛੋਟੇ ਹੁੰਦਿਆਂ ਤੋਂ ਜਾਣਦਾ, ਉਹ ਇਦਾਂ ਕਹਿ ਹੀ ਨਹੀਂ ਸਕਦਾ।
ਛੋਟ
ਮੇਰਾ ਭਰਾ ਮੇਰੇ ਬਾਰੇ ਇਦਾਂ ਦੀ ਸੋਚ ਰੱਖਦਾ ਤੇ ਮੈਂ ਕੀ ਕੁ ਸੋਚ ਬੈਠਾ ਸੀ।
ਉਹ ਚਾਹ ਅੱਠ ਸਾਲ ਮਿਹਨਤ ਕਰਕੇ ਉਹ ਤੇਰੇ ਬਾਰੇ ਇੰਨੀ ਜ਼ਹਿਰ ਭਰੀ ਫਿਰਦਾ ਤੇ ਤੈਨੂੰ ਸਮਝ ਹੀ ਨਹੀਂ ਲੱਗਣ ਦੀ ਕਿਸੇ ਗੱਲ ਦੀ।
ਹੋਰ ਪਿਆ
ਇਹ ਤੇਰਾ ਝੁਕਾ ਚੌੜ ਕਰਨ ਨੂੰ ਫਿਰਦਾ।
ਉਹ ਤੂੰ ਚੁੱਪ ਕਰ। ਇਹੋ ਜਿਹੇ ਸੱਪਾਂ ਦਾ ਸਾਨੂੰ ਆਪ ਧਿਆਨ ਰੱਖਣਾ ਪੈਣਾ। ਓਏ ਅੱਗ ਲਾਉਣੇ ਹੁੰਦੇ, ਅੱਗ ਲਾਉਣੇ। ਇਹ ਮੈਨੂੰ ਥੱਲੇ ਤੇਰੇ ਖਿਲਾਫ ਭੜਕਾਉਂਦਾ ਸੀ ਤੇ ਤੈਨੂੰ ਉੱਤੇ ਮੇਰੇ ਖਿਲਾਫ। ਦੌੜ ਜਾ ਇੱਥੋਂ। ਮੈਨੂੰ ਮਾਫ ਕਰ ਦੇ ਕਰਨਾ ਭਰਾ, ਮੇਰੇ ਦਿਮਾਗ 'ਚ ਕਿੱਦਾਂ ਕਿੱਦਾਂ ਦੀਆਂ ਗੱਲਾਂ ਹੋਣ ਲੱਗ ਪਈਆਂ ਸੀ। ਇਹੋ ਜਿਹੇ ਬੰਦਿਆਂ ਨੇ ਮੇਰਾ ਮੇਰੇ ਮਨ 'ਚ ਗੰਦ ਭਰਤਾ ਸੀ ਤੇਰੇ।
ਉਹ ਜੋਰਡੀ ਭਰਾ, ਕੋਈ ਗੱਲ ਨਹੀਂ, ਤੇਰਾ ਵੀਰ ਐਡੀ ਛੇਤੀ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਂਦਾ, ਤੂੰ ਫਿਕਰ ਨਾ ਕਰ।
Thank you ਭਰਾ, ਇਹ ਘਰ ਤੇਰਾ ਹੀ ਆ, ਤੇਰੀ ਮਿਹਨਤ ਆ ਯਾਰ। ਤੇ ਲੋਕ ਕਹਿੰਦੇ ਨਾ ਵੀ ਭਰਾ ਭਰਾਵਾਂ ਦੇ ਹੱਕ ਖਾਵੇ, ਨਹੀਂ ਯਾਰ, ਇਹ ਤੇਰਾ ਹੱਕ ਆ ਯਾਰ। ਸਤਿ ਸ਼੍ਰੀ ਅਕਾਲ ਦੋਸਤੋ, ਸਾਡਾ ਇਹ ਇੱਕ ਉਪਰਾਲਾ ਸੀ ਵੀ ਭਰਾਵਾਂ ਤੇ ਭਰਾਵਾਂ ਦਾ ਪਿਆਰ ਦਿਖਾਉਣ ਵਾਸਤੇ, ਕਿਉਂਕਿ ਲੋਕ ਕਹਿੰਦੇ ਨਾ ਵੀ ਵੱਡ- ਇੱਕ ਭਰਾ ਬਾਹਰ ਕਮਾ ਰਿਹਾ, ਪਿੱਛੇ ਵਾਲੇ ਜ਼ਮੀਨਾਂ ਖਾ ਜਾਂਦੇ ਆ, ਦੱਬ ਜਾਂਦੇ ਆ। ਨਹੀਂ ਵੀਰੇ, ਅਗਰ ਭਰਾਵਾਂ 'ਚ ਪਿਆਰ ਹੈ ਨਾ ਤਾਂ ਇਦਾਂ ਕਦੀ ਹੋ ਨਹੀਂ ਸਕਦਾ। ਇਹੋ ਜਿਹੇ ਬਹੁਤ ਹੁੰਦੇ ਆ ਲੂਤੀਆਂ ਲਾਉਣ ਵਾਲੇ, ਪਰ ਆਪਾਂ ਨੂੰ ਆਪਸ ਵਿੱਚ ਧਿਆਨ ਰੱਖਣਾ ਪੈਣਾ ਤੇ ਇਹੋ ਜਿਹੇ ਲੋਕਾਂ ਦੀਆਂ ਗੱਲਾਂ ਨੂੰ ਅਵੋਇਡ ਕਰਨਾ ਪੈਣਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੈਸੇ ਹੁਣ ਦੋਵਾਂ ਭਰਾਵਾਂ ਦਾ ਰਾਜੀਨਾਮਾ ਤੇ ਹੋ ਹੀ ਗਿਆ, ਜਿਹੜੀ ਅੱਧੀ ਬੋਤਲ ਬਚੀ ਆ ਤੇ ਆਜੋ ਫਿਰ ਹੈਂ।
ਚਲੋ ਕਿਉਂ?
ਲਾਗੇ ਲੱਗੇ।